ਆਖਰੀ ਪਲ ਹੋਣਾ ਵਾ। ਮੈਂ ਤੇ ਬੇਨਤੀ ਕਰਦਾ, ਜੇ ਲੜ ਵੀ ਪਾਓ ਨਾ ਕਿਤੇ ਦਿਨ ਵੇਲੇ ਪਤੀ ਪਤਨੀ, ਮਾੜਾ ਮੋੜ ਝਗੜਾ ਹੋ ਜਾਂਦਾ, ਪਰਿਵਾਰ 'ਚ ਵੀ ਕਿਸੇ ਨਾਲ ਝਗੜਾ ਹੋ ਜਾਂਦਾ, ਸੌਣ ਤੋਂ ਪਹਿਲਾਂ ਪਹਿਲਾਂ ਮਤਲਬ ਲੜਾਈ ਮੁਕਾ ਲਓ। ਪਤਾ ਨਹੀਂ ਕਿਹਨੇ ਮੁੜ ਕੇ ਸੁੱਤਿਆਂ ਸੌਣਾ, ਬਾਅਦ 'ਚ ਪਤਾ ਕਹਿਣਾ ਹਾਏ ਬੜਾ ਚੰਗਾ ਸੀ, ਹਾਏ ਬੜੀ ਚੰਗੀ ਸੀ। ਬਾਅਦ 'ਚ ਚੰਗੇ ਚੰਗੀ ਕਹਿਣ ਦਾ ਕੀ ਫਾਇਦਾ ਜੀ? ਸਮਝ ਲੱਗੀ ਗੁਰੂ ਕੇ ਪਿਆਰਿਓ? ਕਲੇਸ਼ ਹੁੰਦੇ ਹਰ ਘਰ 'ਚ, ਮਾੜਾ ਮੋਟ ਪ੍ਰੋਬਲਮ ਆਉਂਦੀ ਆ। ਜਿਸ ਘਰ 'ਚ ਮਾੜੀ ਮੋੜ ਤੂੰ ਤੂੰ ਮੈਂ ਨਹੀਂ, ਉੱਥੇ ਪਿਆਰ ਵੀ ਹੈ ਨਹੀਂ। ਜਿਹੜਾ ਬੰਦਾ ਕਹਿੰਦਾ ਨਾ ਸਾਡੇ ਘਰ 'ਚ ਕਦੀ ਤੂੰ ਤੂੰ ਮੈਂ ਮੈਂ ਨਹੀਂ ਹੋਈ, ਇਹਦਾ ਮਤਲਬ ਪਿਆਰ ਵੀ ਹੈ ਨਹੀਂ। ਬੋਲਦੇ ਨਹੀਂ, ਤੂੰ ਤੂੰ ਮੈਂ ਮੈਂ ਕਿੱਥੋਂ ਹੋਣਾ? ਤੂੰ ਤੂੰ ਮੈਂ ਮੈਂ ਹੋਣ ਲਈ ਤੇ ਮਾੜਾ ਮੋੜ ਬੋਲ ਬੁਲਾਰਾ ਚਾਹੀਦਾ ਨਾ। ਕਈ ਤੇ ਇਦਾਂ ਦੇ ਬੋਲਦੇ ਹੀ ਨਹੀਂ। ਉਹਨੇ ਰੋਟੀ ਪਾ ਕੇ ਰੱਖ ਦੇਣੀ, ਉਹਨੇ ਸਿਰ ਦੇ ਸਾਈ ਨੇ ਚੁੱਕ ਕੇ ਲੈ ਜਾਣੀ ਆ। ਕਮਾਈਆਂ ਬਹੁਤ ਕੀਤੀਆਂ, ਬੋਲਦੇ ਹੀ ਨਹੀਂ। ਇਸ ਕਰਕੇ ਇਹ ਕੋਰਾ ਝੂਠ ਹੈ ਜਿਹੜਾ ਕਹਿੰਦਾ ਜੀ ਸਾਡੇ ਘਰ 'ਚ ਕਦੀ ਮਾੜੀ ਮੋੜ ਤੂੰ ਤੂੰ ਮੈਂ ਹੁੰਦੀ ਆ। ਹਰ ਘਰ 'ਚ ਹੋਣੀ ਮਾੜੀ ਮੋੜ ਹੁੰਦੀ ਆ ਨਾ ਪਿਆਰਿਓ। ਇਸ ਕਰਕੇ ਜਿਹੜਾ ਐਡਮਿਟ ਕਰਦਾ ਵਧੀਆ ਗੱਲ ਆ, ਜਿਹੜਾ ਇਹ ਫੜ ਮਾਰਦਾ ਨਾ ਆਪਾਂ ਨਹੀਂ ਕਦੀ ਲੜੇ, ਵੀ ਲੜਨਾ ਕਿੱਥੋਂ ਪਿਆ, ਭਲਿਆ ਮਾਨਸਾ ਲੜਾਈ ਵਾਲਾ ਕੰਮ ਹੀ ਨਹੀਂ ਬਣਿਆ ਕਦੀ। ਵੀ ਉਹਨੇ ਰੋਟੀ ਪਾ ਕੇ ਰੱਖਦੀ, ਤੂੰ ਤੇ ਇਹ ਵੀ ਨਹੀਂ ਕਹਿਣਾ ਲੂਣ ਵਾਧਾ ਕਿ ਘਾਟਾ। ਇਸ ਕਰਕੇ ਇਹ ਵੀ ਇੱਕ ਮਾਹੌਲ ਹੁੰਦਾ ਪਰਿਵਾਰ ਦਾ, ਪਰਿਵਾਰਾਂ 'ਚ ਰਹਿਣਾ ਸਿੱਖਣਾ ਅਸੀਂ ਸਮਾਜ ਵਿੱਚ। ਜਿਉਂ-ਜਿਉਂ ਅਸੀਂ ਇਹ ਗੁਰੂ ਨੇ ਸਾਨੂੰ ਸਿਖਾਇਆ ਜੀ ਕਿੱਦਾਂ ਸਮਾਜ ਵਿੱਚ ਰਹਿਣਾ ਸੀ।